ਦੋਸਤੋ, ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਹਾਂਜੀ, ਟਾਟਾ ਸਫਾਰੀ ਵਿਕਾਊ, ਮਾਡਲ ਆ 2010, 2025 ਤੱਕ ਇਹਦੀ ਆਰਸੀ ਪਾਸ ਆ। ਚਾਰੇ ਟਾਇਰ ਨਵੇਂ ਆ, ਏਸੀ ਹੀਟ ਚਾਲੂ ਆ, ਨਵੇਂ ਸੀਟ ਕਵਰ ਆ, ਐਂਪ ਮਿਊਜ਼ਿਕ ਸਿਸਟਮ ਲੱਗਾ ਹੋਇਆ ਆ। ਡਿਮਾਂਡ ਆ 3,30,000 ਰੁਪਏ। ਏਰੀਆ ਜਗਰਾਉਂ, ਪੰਜਾਬ। ਸੰਪਰਕ ਕਰੋ 88722 59553, 88722 59553।